ਇਮਤਿਆਜ਼ ਸਰ ਦੀਆਂ ਬਹੁਤ ਫਿਲਮਾਂ ਨੇ, ਉਹ ਬਹੁਤ ਵੱਡੇ ਡਾਇਰੈਕਟਰ ਨੇ, ਕੋਈ ਆਮ ਡਾਇਰੈਕਟਰ ਨਹੀਂ ਗੇ ਉਹ। ਅਸੀਂ ਫੈਨ ਆ ਉਹਨਾਂ ਦੇ। ਹਾਈਵੇ, ਤਮਾਸ਼ਾ, ਲਵ ਆਜਕਲ, ਕਮਾਲ ਦੀਆਂ ਫਿਲਮਾਂ, ਰੌਕ ਸਟਾਰ, ਸੁਪਨਾ ਹੁੰਦਾ। ਤੇ ਉਹਨਾਂ ਦਾ ਤੁਹਾਨੂੰ ਚੁਣ ਲੈਣਾ ਕਿਸੇ ਪ੍ਰੋਜੈਕਟ ਲਈ, ਉਹ ਪ੍ਰਾਪਤੀ ਹੈ ਮੇਰੀ ਐਜ਼ ਏ ਐਕਟਰੈਸ। ਮੇਰੇ ਲਈ ਉਹ ਅਵਾਰਡ ਆ ਜਿਹੜਾ ਮੈਨੂੰ ਮਿਲਿਆ, ਪਰਮਾਤਮਾ ਨੇ ਮੇਰੀ ਝੋਲੀ ਪਾਇਆ। ਇਸ ਮੇਰੇ ਜ਼ਿੰਦਗੀ ਦੇ ਇਸ ਮੋੜ ਤੇ ਮੈਨੂੰ ਤੁਹਾਡੀ ਹੌਸਲਾ ਅਫਜ਼ਾਈ ਚਾਹੀਦੀ ਸੀ, ਨਾ ਕਿ ਤੁਹਾਡੇ ਮਿਹਣੇ ਜਿਹੜੇ ਤੁਸੀਂ ਮੈਨੂੰ ਦਿੱਤੇ। ਪੈਸੇ ਕਰਕੇ ਜ਼ਮੀਰ ਵੇਚਤੀ ਆਪਦੀ। ਸ਼ਰਮ ਕਰ, ਤੂੰ ਦੀਪ ਸਿੱਧੂ ਦੀ ਭੈਣ ਆ। ਹੁਣ ਤੂੰ ਇਹੋ ਜਿਹੀਆਂ ਫਿਲਮਾਂ ਕਰੇਂਗੀ। ਕਿਹੜਾ ਪੈਸਾ? ਤੁਸੀਂ ਮੈਨੂੰ ਘਰੇ ਆ ਕੇ ਪੈਸਾ ਦੇ ਕੇ ਗਏ ਹੋ? ਤੁਹਾਨੂੰ ਪਤਾ ਕਿੰਨੇ ਪੈਸੇ ਲਏ ਨੇ ਮੈਂ ਉਸ ਫਿਲਮ ਦੇ? ਜੋ ਤੁਹਾਡੇ ਜੀ ਚ ਆਉਂਦਾ ਤੁਸੀਂ ਉਹ ਕਹਿੰਦੇ ਹੋ। ਥੋੜੀ ਜਿਹੀ ਸ਼ਰਮ ਤਾਂ ਕਰ ਲਿਆ ਕਰੋ। ਜੇ ਮੈਂ ਕੋਈ ਕਰੈਕਟਰ ਕੀਤਾ, ਮੈਂ ਕੋਈ ਸੋਚ ਸਮਝ ਕੇ ਕੀਤਾ ਹੋਊਗਾ। ਤੁਹਾਨੂੰ ਪਤਾ ਕਿ ਕੈਸੀ ਔਰਤ ਹੈ ਉਹ ਜਿਹਦਾ ਮੈਂ ਕਰੈਕਟਰ ਕੀਤਾ, ਕਿੰਨੀਆਂ ਉਹਨੇ ਔਖਾਂ ਝੱਲੀਆਂ ਹੋਣਗੀਆਂ, ਉਹਨੇ ਆਪਦੀਆਂ ਦੋ ਧੀਆਂ ਕਿਵੇਂ ਪਾਲੀਆਂ ਹੋਣਗੀਆਂ, ਤੁਸੀਂ ਜਾਣਦੇ ਹੋ? ਤੁਸੀਂ ਦੀਪ ਨੂੰ ਜਾਣਦੇ ਹੋ? ਤੁਸੀਂ ਬਿਲਕੁਲ ਵੀ ਦੀਪ ਨੂੰ ਨਹੀਂ ਜਾਣਦੇ। ਹਾਂ, ਪਰ ਤੁਸੀਂ ਠੇਕੇਦਾਰ ਜ਼ਰੂਰ ਬਣ ਕੇ ਬਹਿ ਗਏ। ਤੁਸੀਂ ਕਹਿੰਦੇ ਹੋ ਤੂੰ ਕੌਣ ਆ, ਤੂੰ ਤਾਂ ਨਹੀਂ ਜਾਣਦੀ। ਸੌਰੀ, ਮੈਂ ਦੀਪ ਦੀ ਗੱਲ ਕਰਨੀ ਨਹੀਂ ਸੀ ਚਾਹੁੰਦੀ, ਪਰ ਤੁਸੀਂ ਮਜਬੂਰ ਕਰਦੇ ਹੋ, ਕਿਉਂਕਿ ਜੇ ਤਾਂ ਅਸੀਂ ਗੱਲ ਕਰੀਏ ਤਾਂ ਤੁਸੀਂ ਕਹਿੰਦੇ ਹੋ ਤੁਸੀਂ ਵਰਤਦੇ ਹੋ, ਪਰ ਤੁਸੀਂ ਮੇਰੀ ਹਰ ਗੱਲ 'ਚ ਲੈ ਕੇ ਆਉਂਦੇ ਹੋ। ਜੇ ਮੈਂ ਵਰਤਣਾ ਹੁੰਦਾ ਨਾ, ਤਾਂ ਤੁਹਾਡੇ ਵਰਗਿਆਂ ਨੂੰ ਬੁੱਧੂ ਬਣਾਉਣਾ ਨਾ ਬਹੁਤ ਸੌਖਾ ਹੈ। ਮੈਂ ਚੁੰਨੀ ਦੀ ਬੁੱਕਲ ਮਾਰ ਕੇ ਆ ਕੇ ਬਹਿ ਜਾਂਦੀ ਹਾਂ ਤੁਹਾਡੇ ਵਿੱਚ, ਫਿਰ ਤੁਹਾਨੂੰ ਮੈਂ ਬਹੁਤ ਚੰਗੀ ਲੱਗੂੰਗੀ। ਫੇਰ ਮੈਂ ਦੀਪ ਨੂੰ ਵਰਤਦੀ ਜੇ ਮੈਂ ਆਹ ਕਰਦੀ। ਮੈਂ ਜਿਹੜਾ ਕੰਮ ਦੀਪ ਦੇ ਹੁੰਦੇ ਕਰਦੀ ਸੀ ਨਾ, ਮੈਂ ਉਹੀ ਕੰਮ ਕਰ ਰਹੀ ਹਾਂ ਆਪਦਾ ਇਸ ਵੇਲੇ ਵੀ। ਉਹ ਮੇਰੀ ਭੁੱਖ ਹੈ, ਮੇਰੀ ਖੁਰਾਕ ਹੈ, ਮੇਰਾ ਕੰਮ।
ਮੈਂ ਉਹਨੂੰ ਨੇਮ ਫੇਮ ਖਾਤਰ ਨਹੀਂ ਕਰਦੀ, ਮੈਂ ਉਹਨੂੰ ਇਸ ਖਾਤਰ ਕਰਦੀ ਆ ਕਿ ਜੇ ਮੈਂ ਉਹ ਨਾ ਕੀਤਾ, ਸੌਰੀ, ਤੁਹਾਨੂੰ ਤਾਂ ਕੁਝ ਵੀ ਨਾਟਕ ਲੱਗ ਸਕਦਾ। ਮੈਨੂੰ ਜਿਸ ਵੇਲੇ ਕੰਮ ਨਹੀਂ ਨਾ ਮਿਲਦਾ, ਮੈਂ ਪੈਸੇ ਲਈ ਨਹੀਂ ਔਖੀ ਹੁੰਦੀ, ਮੈਂ ਕੰਮ ਲਈ ਔਖੀ ਹੁੰਦੀ ਆ। ਮੈਨੂੰ ਕੰਮ ਚਾਹੀਦਾ, ਆਪਦੇ ਆਪ ਨੂੰ ਸੈਟੀਸਫੈਕਸ਼ਨ ਦੇਣ ਖਾਤਰ ਮੈਨੂੰ ਕੰਮ ਚਾਹੀਦਾ। ਇਹਨਾਂ ਦਾ ਕੀ ਆ, ਇਹ ਤਾਂ ਪੈਸੇ ਦੇ ਮਿੱਤ ਨੇ। ਕਿਹੜੇ ਪੈਸੇ ਦਿੱਤੇ ਆ ਤੁਸੀਂ ਮੈਨੂੰ? ਕਿਹੜੇ ਤੁਹਾਨੂੰ ਪਤਾ ਕਿ ਮੈਂ ਲੈ ਲਏ? ਮੈਂ ਤੁਹਾਡੇ ਤੋਂ ਵੈਲੀਡੇਸ਼ਨ ਲਵਾਂਗੀ? ਹੁਣ ਦੀਪ ਨੂੰ ਆਪਦਾ ਭਰਾ ਨਾ ਕਹੀਂ, ਮੈਂ ਤੁਹਾਡੇ ਤੋਂ ਲੈਣੀ ਹੈ ਵੈਲੀਡੇਸ਼ਨ ਤੇ ਤੁਸੀਂ ਕਹੋਗੇ ਤੇ ਮੈਂ ਮੰਨ ਜੂੰਗੀ? ਨਾ ਮੈਂ ਇਹੋ ਜਿਹੀ ਕੁੜੀ ਆ ਕਿ ਮੈਂ ਇਹੋ ਜਿਹੀਆਂ ਗੱਲਾਂ ਤੇ ਲਾਈਵ ਆ ਕੇ ਬੋਲਾਂ, ਨਾ ਮੈਂ ਜਿਹੜੀ ਭਾਸ਼ਾ ਇਸ ਵੇਲੇ ਵਰਤ ਰਹੀ ਹਾਂ, ਨਾ ਮੈਂ ਇਸ ਟੋਨ 'ਚ, ਇਸ ਲਹਿਜੇ 'ਚ ਕਦੇ ਲਾਈਵ ਆਈ ਹਾਂ। ਪਰ ਤੁਸੀਂ ਮਜਬੂਰ ਕੀਤਾ, ਬਹੁਤ ਜ਼ਿਆਦਾ ਮਜਬੂਰ ਕੀਤਾ ਤੁਸੀਂ। ਜੇ ਦੀਪ ਹੁੰਦਾ, ਉਹਨੇ ਬਹੁਤ ਦੁਖੀ ਹੋਣਾ ਸੀ। ਤੁਹਾਨੂੰ ਜ਼ਿਆਦਾ ਪਤਾ, ਮੇਰੇ ਤੋਂ ਵੱਧ ਪਤਾ ਤੁਹਾਨੂੰ। ਦੀਪ ਨੇ ਹਮੇਸ਼ਾ ਮੇਰਾ ਹੌਸਲਾ ਵਧਾਇਆ। 7 ਸਾਲ ਅਸੀਂ ਇਕੱਠੇ ਰਹੇ ਹਾਂ, ਮੈਂ ਮੁੰਬਈ ਵੀ ਰਹੀ ਹਾਂ।